ਦੇਖੋ ਜੀ, ਸਾਡੇ ਅ, ਬਠਿੰਡੇ ਦੇ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਹਰਮਨਵੀਰ ਸਿੰਘ ਗਿੱਲ ਜੀ ਨੇ ਇਹ ਪੂਰੇ ਜ਼ਿਲ੍ਹੇ ਦੇ ਵਿੱਚ ਜਿੰਨੇ ਵੀ ਪੀਸੀਆਰ ਚੱਲਦੇ ਨੇ, ਦਿਨ ਤੇ ਰਾਤ ਜਿਹੜੇ ਡਿਊਟੀ ਕਰਦੇ ਨੇ, ਇਸ ਤੋਂ ਇਲਾਵਾ ਜਿਹੜੇ ਆਰਟੀਏ ਗੱਡੀ ਚੱਲਦੀਆਂ ਜਾਂ ਜਿਹੜੇ ਰੈਪਿਡ ਰਿਸਪੌਂਸ ਜਿਹੜੀਆਂ ਗੱਡੀਆਂ ਚੱਲਦੀਆਂ ਨੇ, ਉਹਨਾਂ ਨੂੰ ਪੂਰੇ ਸ਼- ਜ਼ਿਲ੍ਹੇ ਨੂੰ ਉਹਨਾਂ ਦੇ ਵਿੱਚ ਵੰਡਿਆ ਗਿਆ, ਜੋ ਇਸ ਸੰਬੰਧ ਵਿੱਚ ਹਰੇਕ ਥਾਣੇ ਦੇ ਜਾਂ ਪੀਸੀਆਰ ਦੇ ਜਿਹੜੇ ਜਾਂ ਗਜ਼ਟਿਡ ਅਫਸਰਸ ਨੇ ਜਾਂ ਐਸਐਚਓ ਸਾਹਿਬਾਨ ਨੇ, ਇਹਨਾਂ ਨੂੰ ਰੈੱਡ ਅਲਰਟ ਪੁਆਇੰਟ ਦਿੱਤੇ ਗਏ ਨੇ, ਜਿੱਥੇ ਹਰ ਰੋਜ਼ ਅਸੀਂ ਦੋ ਟਾਈਮ ਤੇ ਰੈੱਡ ਅਲਰਟ ਪੁਆਇੰਟ ਦੇ ਉੱਤੇ ਜਾ ਕੇ ਚੈਕਿੰਗ ਕਰਦੇ ਹਾਂ। ਸੋ ਅੱਜ ਵੀ ਉਸੇ ਲੜੀ 'ਚ ਚੈਕਿੰਗ ਚੱਲ ਰਹੀ ਹੈ, ਜਿਸ ਵੇਲੇ ਤੁਹਾਡੇ ਸਾਹਮਣੇ ਆ ਪੁਆਇੰਟ ਤੇ ਚੈਕਿੰਗ ਚੱਲ ਰਹੀ ਹੈ ਔਰ ਈਵਨ ਇਸ ਪੁਆਇੰਟ ਤੇ ਨਹੀਂ ਚੱਲ ਰਹੀ, ਪੂਰੇ ਜ਼ਿਲ੍ਹੇ ਦੇ ਵਿੱਚ ਇਸ ਵੇਲੇ ਰੈੱਡ ਅਲਰਟ ਪੁਆਇੰਟਾਂ ਉੱਤੇ ਚੈਕਿੰਗ ਚੱਲ ਰਹੀ ਹੈ। ਸੋ ਮੇਨ ਮਕਸਦ ਇਹੋ ਹੀ ਹੈਗਾ ਕਿ ਲੋਕਾਂ ਨੂੰ ਚੰਗਾ ਪ੍ਰਸ਼ਾਸਨ ਦੇ ਨਾਲ ਲੋਕਾਂ ਨੂੰ ਅ, ਇਹ ਭਾਵਨਾ ਦੇਣੀ ਕਿ ਤੁਸੀਂ ਬਠਿੰਡੇ ਵਿੱਚ ਰਹਿ ਰਹੇ ਹੋ ਤੇ ਸੇਫ ਐਂਡ ਸਾਊਂਡ ਰਹਿ ਰਹੇ ਹੋ, ਤੁਹਾਡੇ ਜਾਨ ਤੇ ਮਾਲ ਦੀ ਰਾਖੀ ਵਾਸਤੇ ਪੁਲਿਸ ਇੱਥੇ ਹੈਗੀ ਹੈ। ਇਹਦੇ ਨਾਲ ਨਾਲ ਅ, ਜੋ ਐਸਐਸਪੀ ਸਾਹਿਬ ਵੱਲੋਂ ਹਦਾਇਤਾਂ ਨੇ ਕਿ ਪੂਰੇ ਇਲਾਕੇ ਨੂੰ ਅਸੀਂ ਨਸ਼ੇ ਮੁਕਤ ਕਰਨਾ ਹੈ, ਲੋਕਾਂ ਦੇ ਵਿੱਚ ਕ੍ਰਾਈਮ ਦੀ ਜਿਹੜਾ ਕੋਈ ਡ- ਡਰ ਭੈ ਹੈ ਉਸ ਤੋਂ ਦੂਰ ਕਰਨਾ ਹੈ। ਤੋ ਇਸ ਸੰਬੰਧ ਵਿੱਚ ਪ੍ਰੋਪਰ ਵਧੀਆ ਚੈਕਿੰਗ ਕਰ ਰਹੇ ਹਾਂ ਜੀ। ਚਲਾਨ ਕੀਤੇ ਆ ਜੀ, ਤਿੰਨ ਚਲਾਨ ਕਰ ਚੁੱਕੇ ਹਾਂ ਬਸ। ਉਸ ਤੋਂ ਬਾਅਦ ਹੁਣ ਚੈਕਿੰਗ ਤੁਹਾਡੇ ਸਾਹਮਣੇ ਚੱਲ ਰਹੀ ਹੈ। ਬਿਲਕੁਲ ਜੀ, ਕਾਲੀ ਫਿਲਮ ਦੀ ਵੀ ਜੇਕਰ ਤੁਹਾਨੂੰ ਪਤਾ ਬੈਨ ਹੈ, ਹਰ ਉਹ ਕੰਮ ਜਿਹੜਾ ਸੰਵਿਧਾਨਿਕ ਤੌਰ ਤੇ ਬੈਨ ਹੈ, ਅਸੀਂ ਉਹਦੀ ਚੈਕਿੰਗ ਕਰਾਂਗੇ। ਅਸੀਂ ਉਹ ਉਹਦੇ ਮੁਤਾਬਕ ਅਸੀਂ ਜਿਹੜੀ ਯੋਗ ਕਾਰਵਾਈ ਬਣਦੀ ਹੈ ਉਹ ਕਰਾਂਗੇ।